ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ puadh TV Punjab ਦਾ ਪ੍ਰੋਗਰਾਮ Khabaran Te Jhat। ਇਸ ਪ੍ਰੋਗਰਾਮ ਦੇ ਵਿੱਚ ਗੱਲਬਾਤ ਕਰਾਂਗੇ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਸੁਖਬੀਰ ਬਾਦਲ ਦੇ ਅਸਤੀਫੇ ਦੇ ਉੱਤੇ ਵੱਡਾ ਬਿਆਨ ਦਿੱਤਾ ਗਿਆ, ਇਹਦੇ ਉੱਤੇ ਚਰਚਾ ਕਰਾਂਗੇ ਤੇ ਨਾਲ ਹੀ 2 ਤਰੀਕ ਦੇ ਜੋ ਫਸੀਲ ਦੇ ਉੱਤੇ ਫੈਸਲੇ ਸੁਣਾਏ ਗਏ ਸੀ ਅਕਾਲੀ ਦਲ ਦੇ ਵੱਲੋਂ ਲਾਗੂ ਨਹੀਂ ਕੀਤੇ ਜਾ ਰਹੇ, ਜਿਸ ਨੂੰ ਲੈ ਕੇ ਅਕਾਲੀ ਦਲ ਹੁਣ ਨਵੀਂ ਮੁਸ਼ਕਲ ਦੇ ਵਿੱਚ ਘਿਰਦਾ ਦਿਖਾਈ ਦੇ ਰਿਹਾ। ਤੇ ਇਸ ਦੇ ਨਾਲ ਹੀ ਗੱਲਬਾਤ ਹੋਵੇਗੀ ਕਿ ਜਿਸ ਤਰ੍ਹਾਂ ਅਕਾਲੀ ਦਲ ਦੇ ਵੱਲੋਂ 14 ਤਰੀਕ ਜਾਂ ਯਾਨੀ ਕਿ 14 ਜਨਵਰੀ ਨੂੰ ਮਾਘੀ ਦੇ ਤਿਉਹਾਰ ਦੇ ਉੱਤੇ ਮੁਕਤਸਰ ਸਾਹਿਬ ਦੀ ਧਰਤੀ ਦੇ ਉੱਤੇ ਜਿਹੜੀ ਕਾਨਫਰੰਸ ਕਰੀ ਜਾਣੀ ਹੈ, ਕੀ ਹੁਣ ਕੀਤੀ ਜਾਵੇਗੀ? ਇਹਨਾਂ ਵਿਚਾਰ ਚਰਚਾ ਕਰਨ ਦੇ ਲਈ ਸਾਡਾ ਜੁੜ ਚੁੱਕੇ ਨੇ ਸੀਨੀਅਰ ਪੱਤਰਕਾਰ ਕਰਮਜੀਤ ਸਿੰਘ ਚਿੱਲਾ ਜੀ। ਚਿੱਲਾ ਸਾਹਿਬ, ਸਵਾਗਤ ਹੈ puadh TV Punjab ਤੇ।
ਬਹੁਤ ਬਹੁਤ ਧੰਨਵਾਦ ਮਨਦੀਪ ਜੀ।
ਚਿੱਲਾ ਸਾਹਿਬ, ਸਭ ਦੀਆਂ ਨਜ਼ਰਾਂ ਸੀ ਕਿ ਗਿਆਨੀ ਰਘਬੀਰ ਸਿੰਘ ਚੁੱਪ ਕਿਉਂ ਨੇ, ਕਿਉਂਕਿ ਹਰਪ੍ਰੀਤ ਸਿੰਘ ਹੋਰਾਂ ਦਾ ਮਾਮਲਾ ਆਉਂਦਾ ਹੈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਕਹਿੰਦੇ ਘੁਟਨ ਮਹਿਸੂਸ ਕਰ ਰਹੇ ਸਨ, ਪਰ ਅੱਜ ਉਹਨਾਂ ਦੇ ਵੱਲੋਂ ਖੁੱਲ੍ਹ ਦਿਲੀ ਦੇ ਨਾਲ ਵੱਡਾ ਬਿਆਨ ਦਿੱਤਾ ਗਿਆ, ਕਿਵੇਂ ਦੇਖਦੇ ਹੋ ਜੀ?
ਮਨਦੀਪ ਜੀ, ਚੁੱਪ ਨਹੀਂ ਸੀ।
ਜੀ
ਪਹਿਲਾਂ ਵੀ ਜਦੋਂ ਗਿਆਨੀ ਹਰਪ੍ਰੀਤ ਸਿੰਘ ਦੀਆਂ ਸੇਵਾਵਾਂ ਖਤਮ ਹੋਈਆਂ ਸੀ ਤਾਂ ਉਦੋਂ ਵੀ ਉਹਨਾਂ ਨੇ ਇੱਕ ਸੁਨੇਹਾ ਜ਼ਰੂਰ ਲਾਇਆ ਸੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਕਿ ਭਾਈ ਤੁਸੀਂ ਠੀਕ ਨਹੀਂ ਕਰ ਰਹੇ।
ਜੀ ਹੂੰ
ਤੇ ਇਹ ਚਰਚਾ ਵੀ ਹੋਈ ਸੀ ਵੀ ਨਾਰਾਜ਼ ਨੇ ਅੰਦਰ ਖਾਤੇ। ਦੁਬਾਰਾ ਮੀਟਿੰਗ ਸ਼੍ਰੋਮਣੀ ਕਮੇਟੀ ਦੀ ਜਦੋਂ ਹੰਗਾਮੀ ਰੱਖੀ ਗਈ ਸੀ ਉਦੋਂ ਇਹੀ ਸੀ ਕਿ ਸ਼ਾਇਦ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਘੁਰਕੀ ਤੋਂ ਬਾਅਦ ਮੀਟਿੰਗ ਰੱਖੀ ਆ, ਮੁਲਤਵੀ ਹੋ ਗਈ। ਪਰ ਜਿਹੜੀ ਉਸ ਤੋਂ ਅਗਲੀ ਮੀਟਿੰਗ ਹੋਈ 31 ਤਰੀਕ ਨੂੰ ਜਿਹੜੀ ਹੋਈ ਸੀ, ਪਹਿਲਾਂ 30 ਨੂੰ ਰੱਖੀ ਸੀ, ਪੰਜਾਬ ਬੰਦ ਸੀ। ਪਰ ਉਹਦੇ 'ਚ ਵੀ ਜਿਹੜਾ ਜਥੇਦਾਰ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿਵੇਂ ਸੂਤਰਾਂ ਦੇ ਹਵਾਲੇ ਨਾਲ ਆਪਾਂ ਨੂੰ ਪਤਾ ਲੱਗਿਆ ਸੀ, ਕਿਹਾ ਸੀ ਕਿ ਤੁਸੀਂ ਤੁਹਾਡੇ ਅਧਿਕਾਰ ਖੇਤਰ ਦਾ ਮਾਮਲਾ ਨਹੀਂ, ਗਿਆਨੀ ਹਰਪ੍ਰੀਤ ਸਿੰਘ ਦੀ ਪੜਤਾਲ ਹੈ, ਅਕਾਲ ਤਖਤ ਸਾਹਿਬ ਕਰੂਗਾ।
ਜੀ।
ਪਰ ਉਸ ਮੀਟਿੰਗ 'ਚ ਵੀ ਸ਼੍ਰੋਮਣੀ ਕਮੇਟੀ ਨੇ ਇੱਕ ਕਿਸਮ ਦਾ ਗਿਆਨੀ ਜਥੇਦਾਰ ਰਘਵੀਰ ਸਿੰਘ ਜੀ ਦੀਆਂ ਜਿਹੜੀਆਂ ਨਾਰਾਜ਼ਗੀ ਨੂੰ ਇੱਕ ਪਾਸੇ ਰੱਖ ਕੇ ਉਹਨਾਂ ਨੇ ਸਗੋਂ ਕਮੇਟੀ ਦੀ ਮਿਆਦ ਵਧਾਤੀ ਸੀ ਤੇ ਕੋਈ ਸ੍ਰੀ ਅਕਾਲ ਤਖਤ ਸਾਹਿਬ ਨੂੰ ਵੀ ਪੜਤਾਲ ਸੌਂਪੀ ਨਹੀਂ ਸੀ। ਮੈਨੂੰ ਲੱਗਦਾ ਹੈ ਕਿ ਉਸ ਤੋਂ ਵੀ ਜ਼ਰੂਰ ਖਫਾ ਹੋਏ ਹੋਣਗੇ ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ।
ਜੀ।
ਅੱਜ ਦੇਖੋ ਜਿਹੜਾ ਹੈਗਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਦਿਹਾੜਾ ਹੈ, ਦਸ਼ਮੇਸ਼ ਪਿਤਾ ਸਰਬੰਸਦਾਨੀ ਖਾਲਸਾ ਕੌਮ ਦੇ ਬਾਨੀ, ਸਾਰੇ ਜਿਹੜੇ ਆਪਾਂ ਨੂੰ ਸੁਣਨ ਵਾਲੇ ਨੇ ਉਹਨਾਂ ਨੂੰ ਇਸ ਜਿਹੜੇ ਹੈਗੇ ਪ੍ਰਕਾਸ਼ ਪੁਰਬ ਦੀ ਲੱਖ ਲੱਖ ਵਧਾਈ ਦਿੰਦੇ ਆਪਾਂ।
ਹੂੰ ਜੀ।
ਤੇ ਅੱਜ ਅੰਮ੍ਰਿਤਸਰ ਵਿਖੇ ਸੰਗਤਾਂ ਨੂੰ ਸੰਬੋਧਨ ਕੀਤਾ ਸੀ ਗਿਆਨੀ ਰਘਵੀਰ ਸਿੰਘ ਜੀ ਨੇ, ਜਿਹੜੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ।
ਜੀ।
ਉਹਨਾਂ ਨੇ ਵਧਾਈ ਦਿੱਤੀ ਸੰਗਤਾਂ ਨੂੰ ਤੇ ਇਸ ਤੋਂ ਬਾਅਦ ਪੱਤਰਕਾਰਾਂ ਨਾਲ ਗੱਲ ਕਰਨ ਲੱਗੇ ਤਾਂ ਕੁਦਰਤੀ ਤੌਰ ਤੇ ਕਿਉਂਕਿ ਪੱਤਰਕਾਰਾਂ ਦੇ ਕੋਲੇ ਸਵਾਲ ਬਹੁਤ ਸੀ ਜਦੋਂ ਤੋਂ ਖਾਸ ਕਰਕੇ ਗਿਆਨੀ ਹਰਪ੍ਰੀਤ ਸਿੰਘ ਦਾ ਜਿਹੜਾ ਵਿਵਾਦ ਚੱਲ ਰਿਹਾ ਹੈ ਉਸ ਨੂੰ ਲੈ ਕੇ ਬਹੁਤ ਸਾਰੀਆਂ ਗੱਲਾਂ ਉਹਨਾਂ ਨੇ ਪੁੱਛਣੀਆਂ ਸੀ।
ਜੀ,
ਖਾਸ ਕਰਕੇ ਸਭ ਤੋਂ ਵੱਡੀ ਗੱਲ ਤਾਂ ਇਹ ਸੀ ਨਾ ਕਿ ਗਿਆਨੀ ਰਘਵੀਰ ਸਿੰਘ ਜੀ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਸਾਹਿਬ ਨੇ ਸਾਡੇ ਮਾਣਯੋਗ, ਵੀ ਉਹ ਚੁੱਪ ਕਿਉਂ ਨੇ ਇਹਨਾਂ ਸਾਰੇ ਮਾਮਲਿਆਂ ਤੇ।
ਹੂੰ ਜੀ
ਪੱਤਰਕਾਰਾਂ ਨੇ ਜਦੋਂ ਸਵਾਲ ਕੀਤੇ ਸਾਰੇ ਮਾਮਲੇ ਨੂੰ ਲੈ ਕੇ ਵੀ, ਤਾਂ ਫਿਰ ਉਹਨਾਂ ਨੇ ਬਹੁਤ ਵੱਡੇ ਸਪਸ਼ਟ ਸ਼ਬਦਾਂ 'ਚ ਇੱਕ ਕਿਸਮ ਦਾ ਅਕਾਲੀ ਦਲ ਨੂੰ ਕਿਹਾ ਕਿ ਆਨਾਕਾਨੀ ਛੱਡ ਦਿਓ ਭਾਈ, ਨਹੀਂ ਚੱਲੇਗੀ ਆਨਾਕਾਨੀ।
ਹੂੰ
ਅਕਾਲ ਤਖਤ ਸਾਹਿਬ ਦੀ ਫਸੀਲ ਤੋਂ 2 ਦਸੰਬਰ ਨੂੰ ਜਿਹੜੇ ਫੈਸਲੇ ਹੋਏ ਨੇ ਉਹਨਾਂ ਨੂੰ ਲਾਗੂ ਕਰੋ।
ਹੂੰ
ਇਹ ਬਹੁਤ ਬਹੁਤ ਸਖਤ ਅਤੇ ਸਪਸ਼ਟ ਸ਼ਬਦਾਂ 'ਚ ਇਹ ਗੱਲ ਕਹੀ ਹੈ। ਦੇਖੋ, ਅਕਾਲੀ ਦਲ ਨੂੰ ਉਹਨਾਂ ਨੇ ਕਿਹਾ ਵੀ ਜਿਹੜਾ ਸੁਖਬੀਰ ਸਿੰਘ ਬਾਦਲ ਤੇ ਬਾਕੀ ਹੋਰਾਂ ਨੇ ਅਸਤੀਫੇ ਦਿੱਤੇ ਨੇ, ਉਹਨਾਂ ਨੂੰ ਪ੍ਰਵਾਨ ਕਰੋ ਤੇ ਬਾਕੀ ਜਿਹੜੇ ਫੈਸਲੇ ਨੇ ਉਹਨਾਂ ਨੂੰ ਵੀ ਲਾਗੂ ਕਰੋ, ਨਾ ਕਰੋ, ਨਾ ਅੜਿੱਕੇ ਉਡਾਓ, ਨਾ ਆਨਾਕਾਨੀ ਕਰੋ।
ਜੀ। ਹੂੰ।
ਬਹੁਤ ਸਿੱਧਾ ਤੇ ਸਪਸ਼ਟ ਇਸ ਜਿਹੜੇ ਗਿਆਨੀ ਰਘਵੀਰ ਸਿੰਘ ਜੀ ਦੀ ਇਹ ਟਿੱਪਣੀ ਬਹੁਤ ਸਪਸ਼ਟ ਸੰਕੇਤ ਹੈ ਅਕਾਲੀ ਦਲ ਲਈ ਕਿ ਭਾਈ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਮੂੰਹ ਨਾ ਫੇਰੋ, ਤੁਸੀਂ ਅਕਾਲ ਤਖਤ ਸਾਹਿਬ ਤੋਂ ਮੂੰਹ ਨਾ ਮੋੜੋ, ਤੁਸੀਂ ਨਾ ਲੋਕਾਂ ਨੂੰ ਵੱਖੋ ਵੱਖਰੇ ਤਰਕਾਂ ਨਾਲ, ਸੰਵਿਧਾਨਕ ਢੰਗਾਂ ਨਾਲ ਉਲਝਾਉਣ ਦੀ ਕੋਸ਼ਿਸ਼ ਕਰੋ ਕਿ ਜੇ ਕਰਾਂਗੇ ਤਾਂ ਉਹ ਹੋ ਜਾਏਗਾ, ਇਹ ਕਰਾਂਗੇ ਤਾਂ ਇਹ ਹੋ ਜਾਏਗਾ।
ਹੂੰ। ਹੂੰ। ਜੀ। ਜੀ।
ਹੁਣ ਦੇਖੋ, ਜਿਹੜਾ ਸੁਖਬੀਰ ਸਿੰਘ ਬਾਦਲ ਨੇ ਅਸਤੀਫਾ ਦਿੱਤਾ ਸੀ 16 ਨਵੰਬਰ ਨੂੰ, ਜਦੋਂ ਅਸਤੀਫਾ ਦਿੱਤਾ ਸੀ ਉਹਨਾਂ ਨੇ ਕਾਰਜਕਾਰੀ ਕਮੇਟੀ ਨੂੰ ਦੂਜੇ ਤੀਜੇ ਦਿਨ ਮੀਟਿੰਗ ਵੀ ਹੋਈ ਸੀ ਤੇ ਫਿਰ ਆਪੇ ਮੀਟਿੰਗ 'ਚ ਦਬਾਅ ਪੈਣਾ ਸ਼ੁਰੂ ਹੋ ਗਿਆ, ਆਪੇ ਆਪਣੇ ਜਿਹੜੇ ਖੱਬੇ ਸੱਜੇ ਸੀ ਉਹਨਾਂ ਤੋਂ ਅਸਤੀਫੇ ਦਿਵਾਉਣੇ ਸ਼ੁਰੂ ਹੋ ਗਏ।
ਹੂੰ।
ਇੱਕ ਗੱਲ ਦੀ ਸਮਝ ਨਹੀਂ ਆਈ ਮਨਦੀਪ ਜੀ ਕਿ ਜੇ ਤੁਸੀਂ ਅਸਤੀਫਾ ਪ੍ਰਵਾਨ ਹੀ ਨਹੀਂ ਕਰਾਉਣਾ ਸੀ ਆਪਣਾ ਤਾਂ ਦਿੱਤਾ ਕਿਉਂ ਸੀ ਫਿਰ?
ਹੂੰ।
ਸੁਖਬੀਰ ਸਿੰਘ ਬਾਦਲ ਨੇ ਖੁਦ ਅਸਤੀਫਾ ਦਿੱਤਾ, ਕਿਸੇ ਨੇ ਮੰਗਿਆ ਤਾਂ ਹੈ ਨਹੀਂ ਸੀ। ਉਦੋਂ ਤਾਂ ਸ੍ਰੀ ਅਕਾਲ ਤਖਤ ਸਾਹਿਬ ਦਾ ਕਿਹੜਾ ਇਹ ਨਿਰਦੇਸ਼ ਸੀ ਕਿ ਅਸਤੀਫਾ ਦਿਓ, ਤੇ 2 ਦਸੰਬਰ ਨੂੰ ਸ੍ਰੀ ਅਕਾਲ ਤਖਤ ਸਾਹਿਬ ਨੇ ਅਸਤੀਫਾ ਤਾਂ ਨਹੀਂ ਨਾ ਮੰਗਿਆ ਸੀ ਸੁਖਬੀਰ ਦਾ, ਜਾਂ ਤਾਂ ਪਹਿਲਾਂ ਹੀ ਨਾ ਦਿੰਦੇ।
ਬਿਲਕੁਲ। ਜੀ। ਬਿਲਕੁਲ। ਜੀ।
ਉਹਨਾਂ ਨੇ ਸਿਰਫ ਇਹ ਕਿਹਾ, ਇਹ ਨਿਰਦੇਸ਼ ਦਿੱਤਾ ਕਿ ਭਾਈ ਜਿਹੜਾ ਅਸਤੀਫਾ ਦਿੱਤਾ ਗਿਆ ਉਹਨੂੰ ਪ੍ਰਵਾਨ ਕਰੋ।
ਹੂੰ।
ਤੇ ਇਹਦੇ 'ਚ ਹਰਜ ਵੀ ਕੀ ਹੈ? ਜਦੋਂ ਤੁਸੀਂ ਅਸਤੀਫਾ ਦੇ ਹੀ ਦਿੱਤਾ ਤਾਂ ਫਿਰ ਅੜਿੱਕ ਹੈ, ਸਮਝ ਨਹੀਂ ਆਉਂਦੀ ਇਸ ਗੱਲ ਦੀ, ਜਾਂ ਪਹਿਲਾਂ ਅਸਤੀਫਾ ਨਾ ਹੀ ਦਿੰਦੇ ਤੇ ਇਕੱਲਾ ਉਸ ਤੋਂ ਬਾਅਦ ਤਰ੍ਹਾਂ ਤਰ੍ਹਾਂ ਦੇ ਬਹਾਨੇ ਲਾ ਕੇ ਅਕਾਲੀ ਦਲ ਜਿਮਨੀ ਚੋਣਾਂ ਤੋਂ ਵੀ ਬਾਹਰ ਰਿਹਾ।
ਬਿਲਕੁਲ।
ਕੀ ਇਕੱਲਾ ਸੁਖਬੀਰ ਸਿੰਘ ਬਾਦਲ ਤਾਂ ਅਕਾਲੀ ਦਲ ਨਹੀਂ ਹੈ ਨਾ, ਅਕਾਲੀ ਦਲ ਤਾਂ ਬਹੁਤ ਜ਼ਮੀਨੀ ਲੈਵਲ ਤੇ ਵੱਸਦਾ ਹੈ, ਟਕਸਾਲੀ ਵਰਕਰ ਨੇ ਅਕਾਲੀ ਦਲ ਦੇ।
ਜੀ। ਹੂੰ। ਬਿਲਕੁਲ।
ਹੁਣ ਸਿਰਫ ਜੇ ਇੱਕ ਪ੍ਰਧਾਨ ਨਹੀਂ ਕਿਸੇ ਕਾਰਨ ਅਗਵਾਈ ਕਰ ਰਿਹਾ ਜਾਂ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਲਾ ਦੇ ਤਾਂ ਸਾਰੀ ਗਤੀਵਿਧੀਆਂ ਹੀ ਠੱਪ ਨੇ। ਹੁਣ ਕੁਝ ਦਿਨ ਆਪਾਂ ਦੇਖਿਆ, ਕੁਝ ਦਿਨ ਪਹਿਲਾਂ ਮੋਹਾਲੀ ਆਏ ਸੀ ਸੁਖਬੀਰ ਸਿੰਘ ਬਾਦਲ, ਉਸ ਤੋਂ ਬਾਅਦ ਗਤੀਵਿਧੀਆਂ ਸ਼ੁਰੂ ਹੋਈਆਂ ਉਹਨਾਂ ਦੀਆਂ।
ਬਿਲਕੁਲ ਜੀ। ਜੀ।
ਪ੍ਰਧਾਨ ਬਣ ਕੇ ਵਿਚਰ ਰਹੇ ਨੇ, ਬੇਸ਼ੱਕ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਨੇ, ਪਰ ਉਹਨਾਂ ਨੂੰ ਕੌਣ ਪੁੱਛ ਰਿਹਾ ਵਾ ਮਨਦੀਪ ਜੀ? ਸਾਰੀ ਜਿਹੜੀ ਗਤੀਵਿਧੀਆਂ ਨੇ ਅਕਾਲੀ ਦਲ ਦੀਆਂ ਉਹ ਤਾਂ ਸੁਖਬੀਰ ਸਿੰਘ ਬਾਦਲ ਭਾਵੇਂ ਅਗਲੇ ਦਰਵਾਜ਼ਿਓਂ ਚਲਾਵੇ ਭਾਵੇਂ ਪਿਛਲੇ ਦਰਵਾਜ਼ਿਓਂ ਚਲਾਵੇ, ਚਲਾ ਤਾਂ ਉਹੀ ਰਿਹਾ ਨਾ ਜੀ।
ਹੂੰ। ਬਿਲਕੁਲ ਜੀ। ਤੇ ਚੀਲਾ ਸਾਹਿਬ, ਹੁਣ ਕੀ ਲੱਗਦਾ ਹੈ?
ਇਸ ਕਰਕੇ ਜਿਹੜਾ
ਜੀ।
ਨਹੀਂ ਮੰਨਣਾ ਪਏਗਾ ਜੀ ਕਿ ਸ੍ਰੀ ਅਕਾਲ ਤਖਤ ਸਾਹਿਬ ਦਾ ਜੇ ਨਹੀਂ ਆਦੇਸ਼ ਮੰਨਣਗੇ ਫਿਰ ਇਹ ਵੀ ਤਾਂ ਇੱਕ ਬੇਅਦਬੀ ਹੋਏਗੀ।
ਹੂੰ।
ਅਕਾਲ ਤਖਤ ਸਾਹਿਬ ਨੂੰ ਇੱਕ ਪਾਸੇ ਤਾਂ ਤੁਸੀਂ ਕਹਿੰਦੇ ਹੋ ਕਿ ਅਸੀਂ ਸੱਚੇ ਸਿੱਖ ਹਾਂ, ਅਸੀਂ ਸਮਰਪਿਤ ਹਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ, ਤੇ ਫਿਰ ਜੇ ਸਮਰਪਿਤ ਹੋ ਭਾਈ ਫਿਰ ਜੋ ਉੱਥੋਂ ਕਿਹਾ ਗਿਆ ਉਹ ਵੀ ਗੱਲਾਂ ਮੰਨੋ ਨਾ।
ਬਿਲਕੁਲ।
ਸ੍ਰੀ ਅਕਾਲ ਤਖਤ ਸਾਹਿਬ ਨੇ ਕਿਹਾ ਸੀ ਸੁਖਬੀਰ ਸਿੰਘ ਬਾਦਲ ਤੇ ਬਾਕੀ ਸਾਰਿਆਂ ਦੇ ਅਸਤੀਫੇ 3 ਦਿਨਾਂ ਦੇ ਅੰਦਰ ਅੰਦਰ ਪ੍ਰਵਾਨ ਕਰਕੇ ਸਾਨੂੰ ਦੱਸੋ, ਅਕਾਲ ਤਖਤ ਸਾਹਿਬ ਦੇ ਸਕੱਤਰੇਤ ਨੂੰ ਸੂਚਿਤ ਕਰੋ।
ਹੂੰ।
ਉਦੋਂ ਇਹਨਾਂ ਨੇ ਕਿਹਾ ਸੀ ਕਿ ਜੀ 20 ਦਿਨ ਹੋਰ ਦੇ ਦਿਓ ਕਿਉਂਕਿ ਸਾਰੇ ਧਾਰਮਿਕ ਸੇਵਾ 'ਚ ਲੱਗੇ ਨੇ। 20 ਦਿਨ ਵੀ ਮਿਲ ਗਏ, ਹਾਲਾਂਕਿ ਉਹ ਓਪਨਲੀ ਕਿਤੇ ਬਾਹਰ ਨਹੀਂ ਆਇਆ ਵੀ ਕਿਸੇ ਆਦੇਸ਼ ਸਿੰਘ ਸਾਹਿਬ ਨੇ ਪ੍ਰਵਾਨ ਕੀਤਾ ਹੋਵੇ, ਪਰ ਚਲੋ ਅਕਾਲੀ ਦਲ ਆਪਣੇ ਤੌਰ ਤੇ ਕਹਿੰਦਾ ਰਿਹਾ। ਫਿਰ ਕਹਿੰਦੇ ਜੀ ਅਸੀਂ 20 ਦਿਨ ਵੀ ਲੰਘ ਗਏ, ਉਹ ਵੀ 23 ਹੈਗੇ ਸੀ, 22 ਤਰੀਕ ਨੂੰ ਪੂਰੇ ਹੋ ਗਏ ਸੀ, 25 ਤਰੀਕ ਨੂੰ ਪੂਰੇ ਹੋ ਗਏ ਸੀ, 25 ਦਸੰਬਰ ਨੂੰ। ਉਸ ਤੋਂ ਬਾਅਦ ਫਿਰ ਕਹਿੰਦੇ ਰਹੇ ਕਿ ਕੋਈ ਗੱਲ ਨਹੀਂ ਜੀ, ਕੁਝ ਦਿਨ ਹੋਰ ਦੇ ਦਿਓ, ਅਜੇ ਸ਼ਹੀਦੀ ਸਭਾ ਚੱਲ ਰਹੀ ਹੈ, ਹੋਰ ਵੀ ਲੰਘ ਕੇ ਦਿਨ।
ਜੀ।
ਹੁਣ ਤੁਸੀਂ ਦੇਖ ਲਓ ਅੱਜ 25 ਤਰੀਕ ਤੋਂ ਬਾਅਦ ਵੀ 6 ਦਿਨ ਦਸੰਬਰ ਦੇ ਤੇ 7 ਦਿਨ ਅੱਜ, 6 ਦਿਨ ਅੱਜ ਦੇ, 12 ਦਿਨ ਹੋਰ ਲੰਘ ਗਏ ਤੇ ਹਾਲੇ ਵੀ ਨੀਤੀ ਉਹੀ ਹੈ।
ਜੀ।
ਇਕੱਲਾ ਅਸਤੀਫਿਆਂ ਦੀ ਗੱਲ ਨਹੀਂ ਮਨਦੀਪ ਜੀ, ਜਿਹੜੀ ਉਹਨਾਂ ਨੇ ਕਿਹਾ ਸੀ ਵੀ 7 ਮੈਂਬਰੀ ਕਮੇਟੀ ਬਣਾਈ ਸੀ ਉਹਦੀ ਭਰਤੀ ਕਰੋ, ਉਹ ਤਾਂ ਬਿਲਕੁਲ ਹੀ ਜਵਾਬ ਦੇ ਗਏ ਕਿ ਨਹੀਂ ਜੀ, ਇਹ ਤਾਂ ਸੰਵਿਧਾਨਕ ਤੌਰ ਤੇ ਸੰਭਵ ਹੀ ਨਹੀਂ ਹੈ।
ਬਿਲਕੁਲ।
ਹਾਲਾਂਕਿ ਹਰਜ ਕੀ ਸੀ ਜੇ ਅਕਾਲੀ ਦਲ ਅਡਾਪਟ ਕਰ ਲੈਂਦਾ ਉਸੇ ਕਮੇਟੀ ਨੂੰ ਆਪਣੇ ਮੈਂਬਰਸ਼ਿਪ। ਦੇਖੋ ਅਕਾਲੀ ਦਲ ਦਾ ਹੇਠਲੇ ਪੱਧਰ ਤੱਕ ਢਾਂਚਾ ਹੈ, ਹਲਕਾ ਇੰਚਾਰਜ ਨੇ, ਜ਼ਿਲ੍ਹਾ ਜਥੇਦਾਰ ਨੇ, ਮੈਂਬਰ ਤਾਂ ਫੇਰ ਇਹਨਾਂ ਦੇ ਹੀ ਬਣਨੇ ਸੀ, ਸਾਰੇ ਡੈਲੀਗੇਟ ਇਹਨਾਂ ਦੇ ਬਣਨੇ ਸੀ।
ਜੀ।
ਨਵੇਂ ਸਿਰੇ ਤੋਂ sukhbir singh badal ਨੂੰ ਚੁਣ ਲੈਣ, ਫਿਰ ਸਾਰੇ ਜਿਹੜੇ ਵਿਰੋਧੀ ਧਿਰ ਉਂਗਲਾਂ ਉਠਾਉਣ ਤੋਂ ਪਰੰਤੂ ਕਰਦੇ ਨੇ ਸਾਰੇ ਚੁੱਪ ਹੋ ਜਾਣਗੇ। ਜਾਂ ਤਾਂ ਇਹਨਾਂ ਨੂੰ ਇਹ ਡਰ ਸਤਾ ਰਿਹਾ ਅਕਾਲੀ ਦਲ ਨੂੰ ਕਿ ਹੋ ਸਕਦਾ ਸਾਡੇ ਡੈਲੀਗੇਟ ਹੀ ਨਾ ਬਣਨ, ਹੋ ਸਕਦਾ sukhbir singh badal ਚੁਣੇ ਹੀ ਨਾ ਜਾਵੇ ਦੁਬਾਰਾ।
ਬਿਲਕੁਲ ਜੀ।
ਅਜਿਹੀਆਂ ਜਿਹੜੀਆਂ ਗੱਲਾਂ ਨੇ ਇਹਦੇ ਨਾਲ ਅਕਾਲੀ ਦਲ ਹੋਰ ਕਮਜ਼ੋਰ ਹੁੰਦਾ ਹੈ ਮਨਦੀਪ ਜੀ, ਇਹਦੇ ਨਾਲ ਕੋਈ ਫਾਇਦਾ ਨਹੀਂ। ਉਹਨਾਂ ਨੇ ਤਾਂ ਅਕਾਲ ਤਖਤ ਸਾਹਿਬ ਨੇ ਤਾਂ ਉਹ ਚਿੱਠੀਆਂ ਵੀ ਜਨਤਕ ਕਰਨ ਨੂੰ ਕਿਹਾ ਸੀ ਜਿਹੜੀਆਂ ਡੇਰਾ ਸਰਸਾ ਦੇ ਮੁਖੀ ਨੇ ਲਿਖੀਆਂ ਸੀ ਮੁਆਫੀ ਵੇਲੇ, ਉਹ ਵੀ ਨਹੀਂ ਕੀਤੀਆਂ ਗਈਆਂ।
ਬਿਲਕੁਲ ਜੀ।
ਧਾਰਮਿਕ ਸਜ਼ਾ ਜ਼ਰੂਰ ਪੂਰੀ ਕੀਤੀ ਗਈ ਜਿਹੜੇ ਫੈਸਲੇ 5 ਦਸੰਬਰ ਨੂੰ ਆਏ ਸੀ, ਪਰ ਬਾਕੀ ਕਿੱਥੇ ਨੇ? ਸੋ ਇਸੇ ਕਰਕੇ ਤਾਂ ਕਿਹਾ ਅੱਜ ਗਿਆਨੀ ਰਘਵੀਰ ਸਿੰਘ ਜੀ ਨੇ ਕਿ ਭਾਈ ਜਿਹੜੇ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਅਸੀਂ ਸੁਣਾਏ ਸੀ ਤੁਹਾਨੂੰ ਫੈਸਲੇ, ਉਹਨਾਂ ਨੂੰ ਇਨ ਬਿਨ ਲਾਗੂ ਕਰੋ, ਤੁਸੀਂ ਉਹਨਾਂ ਨਾਲ ਨਾ ਆਨਾਕਾਨੀ ਕਰੋ ਇਹਨਾਂ ਮਾਮਲਿਆਂ ਨੂੰ ਨਾ ਮੰਨਣ ਲਈ। ਹੁਣ ਤੁਸੀਂ ਮੈਨੂੰ ਕਹਿ ਰਹੇ, ਪੁੱਛ ਰਹੇ ਸੀ ਕਿ ਕੀ 14 ਜਨਵਰੀ ਨੂੰ ਜਿਹੜੀ ਰੱਖੀ ਗਈ ਹੈ ਮਾਘੀ ਤੇ ਕਾਨਫਰੰਸ ਹੋਏਗੀ?
ਬਿਲਕੁਲ। ਜੀ।
ਹੋ ਜਾਏਗੀ ਜੀ, ਉਹਦੇ 'ਚ ਤਾਂ ਪ੍ਰਧਾਨਗੀ ਵਾਲਾ ਦਾ ਕੋਈ ਰੌਲਾ ਹੀ ਨਹੀਂ। ਦੇਖੋ sukhbir singh badal ਭਾਵੇਂ ਪ੍ਰਧਾਨ ਹੋਵੇ ਜਾਂ ਨਾ ਹੋਵੇ, ਜਿਹੜੇ ਅਕਾਲੀ ਦਲ ਦੀ ਸਿਆਸਤ ਹੈ ਉਹ ਤਾਂ ਉਹਨਾਂ ਦੇ ਆਲੇ ਦੁਆਲੇ ਘੁੰਮਣੀ ਹੈ ਤੇ ਘੁੰਮ ਰਹੀ ਹੈ ਜੀ।
ਜੀ।
ਇਸ ਕਰਕੇ ਮੈਨੂੰ ਨਹੀਂ ਲੱਗਦਾ ਕਿ ਕੋਈ ਕਾਨਫਰੰਸ ਤਾਂ ਲਈ ਤਾਂ ਕੋਈ ਅੜਿੱਕਾ ਨਹੀਂ, ਨਾ ਹੀ ਕੋਈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਅਜਿਹਾ ਆਦੇਸ਼ ਹੈ ਕਿ ਤੁਸੀਂ ਭਾਈ ਕੋਈ ਰਾਜਨੀਤਿਕ ਸਰਗਰਮੀਆਂ, ਧਾਰਮਿਕ ਸਰਗਰਮੀਆਂ ਨਾ ਕਰੋ।
ਜੀ।
ਆਦੇਸ਼ ਤਾਂ ਸਿਰਫ ਇੰਨਾ ਹੀ ਹੈ ਕਿ ਤੁਸੀਂ ਅਸਤੀਫੇ ਪ੍ਰਵਾਨ ਕਰ ਲਓ। ਤੇ ਅਸਤੀਫੇ ਪ੍ਰਵਾਨ ਕਰਨ ਨੂੰ ਹਰਜ ਕੀ ਹੈ ਮਨਦੀਪ ਜੀ?
ਬਿਲਕੁਲ ਜੀ।
ਹੁਣ ਵੀ ਤਾਂ ਜਿਹੜਾ ਸਾਰਾ ਕੁਝ ਹੋ ਰਿਹਾ ਹੈ, ਜੇ ਚਲੋ ਜੇ ਮੰਨ ਲਿਆ ਕਿ ਅਸਤੀਫਾ ਪ੍ਰਵਾਨ ਨਹੀਂ ਕੀਤਾ ਤਾਂ ਅਜੇ ਉਹਨਾਂ ਨੂੰ ਜਿਹੜਾ ਹੈਗਾ ਕੰਮ ਕਿਹੜਾ ਦੇਖ ਰਹੇ ਨੇ ਉਹ ਆਪ ਕਾਰਜਕਾਰੀ ਪ੍ਰਧਾਨ ਚੱਲ ਰਿਹਾ ਨਾ ਜੀ ਬਲਵਿੰਦਰ ਸਿੰਘ, ਤੁਸੀਂ ਉਹਨਾਂ ਰਾਹੀਂ ਅਸਤੀਫਾ ਕਰ ਲਓ ਜਦੋਂ ਤੱਕ ਨਵੀਂ ਚੋਣ ਨਹੀਂ ਹੁੰਦੀ। ਤੁਸੀਂ ਭਾਵੇਂ ਹੁਣ ਕਹਿੰਦੇ ਹੋ ਵੀ ਅਸੀਂ ਤਾਂ ਆਪੇ ਸ਼ੁਰੂ ਕਰਨ ਲੱਗੇ ਹਾਂ ਜੀ ਜਿਹੜੀ ਭਰਤੀ ਹੈ, ਠੀਕ ਹੈ ਆਪੇ ਕਰ ਲਓ ਭਾਈ, ਆਪ ਬਣਾ ਲਿਓ, ਜਦੋਂ ਤੱਕ ਨਹੀਂ ਬਣਦੇ ਉਦੋਂ ਤੱਕ ਤਾਂ ਉਹਨਾਂ ਦਾ ਅਸਤੀਫਾ ਪ੍ਰਵਾਨ ਕਰ ਲਓ।
ਬਿਲਕੁਲ।
ਤੇ ਪ੍ਰਵਾਨ ਕਰਕੇ ਤੇ ਬਲਵਿੰਦਰ ਸਿੰਘ ਭੁੰਦੜ ਨੂੰ ਹੌਲੀ ਸੋਲੀ ਪ੍ਰਧਾਨ ਬਣਾ ਦਿਓ, ਚੱਲਣੀ ਤਾਂ ਫੇਰ ਵੀ ਤੁਹਾਡੇ sukhbir singh badal ਦੀ ਹੈ, ਕਿਹੜਾ ਕੋਈ ਦੂਜਾ ਚਲਾ ਲੂਗਾ ਗੱਲ ਹੋਰ। ਕਿ ਇਹਨਾਂ ਨੂੰ ਵਿਸ਼ਵਾਸ ਹੀ ਨਹੀਂ ਰਿਹਾ ਦੂਜੇ ਲੀਡਰਾਂ ਤੇ ਵੀ ਕਿਤੇ
ਬਿਲਕੁਲ।
ਜੀ।
ਜੇ ਇੱਕ ਵਾਰੀ ਕੋਈ ਬਣ ਗਿਆ ਫਿਰ ਜਾਂ ਤਾਂ ਅਜਿਹਾ ਹੋ ਸਕਦਾ ਇਹਦੇ ਨਾਲ। ਪਰ ਜੇ ਨਹੀਂ ਮੰਨਦੇ ਅਕਾਲ ਤਖਤ ਸਾਹਿਬ ਦੇ ਜਿਹੜੇ ਹੁਕਮ ਨੇ, ਤਾਂ ਇਹਦੇ ਨਾਲ ਜਿਹੜਾ ਜਿੰਨੀ ਕੁ ਛਵੀ ਬਣੀ ਸੀ ਸੁਖਬੀਰ ਸਿੰਘ ਬਾਦਲ ਦੀ ਤੇ ਅਕਾਲੀ ਦਲ ਦੀ, ਜਦੋਂ ਉਹਨਾਂ ਨੇ ਬੜੀ ਨਿਮਰਤਾ ਨਾਲ 5 ਦਸੰਬਰ ਨੂੰ ਅਕਾਲ ਤਖਤ ਸਾਹਿਬ ਦੇ ਪੇਸ਼ ਹੋ ਕੇ ਸਾਰੇ ਗਵਾਹ ਜਿਹੜੇ ਗੁਨਾਹ ਕਬੂਲੇ ਸੀ, ਗਲਤੀਆਂ ਨੂੰ ਪ੍ਰਵਾਨ ਕੀਤਾ ਸੀ, ਉਸ ਤੋਂ ਬਾਅਦ ਬੜੇ ਧਾਰਮਿਕ ਤੌਰ ਤੇ ਸਮਰਪਿਤ ਹੋ ਕੇ ਸੇਵਾ ਕੀਤੀ ਸੀ, ਉਹਦੇ ਨਾਲ ਸੁਖਬੀਰ ਸਿੰਘ ਬਾਦਲ ਦਾ ਕੱਦ ਵਧਿਆ ਸੀ।
ਬਿਲਕੁਲ ਜੀ।
ਅਕਾਲੀ ਦਲ ਜਿਹੜਾ ਬਿਲਕੁਲ ਹਾਸ਼ੀਏ ਤੇ ਗਿਆ ਹੋਇਆ ਪਿਛਲੇ 10 ਸਾਲਾਂ ਤੋਂ, ਉਹਦਾ ਕੱਦ ਉੱਪਰ ਨੂੰ ਉੱਠਣ ਲੱਗਿਆ ਸੀ ਵੀ ਸ਼ਾਇਦ ਅਕਾਲੀ ਦਲ ਉੱਭਰੇਗਾ, ਕਿਉਂਕਿ ਲੋੜ ਹੈ ਅਕਾਲੀ ਦਲ ਪੰਜਾਬ ਦੀ ਵੀ, ਪੰਜਾਬੀਆਂ ਦੀ ਵੀ ਤੇ ਪੰਜਾਬੀਅਤ ਦੀ ਵੀ, ਖੇਤਰੀ ਪਾਰਟੀ ਹੈ।
ਹੂੰ। ਬਿਲਕੁਲ ਜੀ।
ਪਰ ਜਦੋਂ ਹੁਣ ਅਕਾਲ ਤਖਤ ਸਾਹਿਬ ਤੋਂ ਫੇਰ ਦੁਬਾਰਾ ਮੁਨਕਰ ਹੋਣ ਵੱਲ ਤੁਰ ਪਏ,
ਹੂੰ।
ਤਾਂ ਫੇਰ ਉਹੀ ਵਿਰੋਧ ਸ਼ੁਰੂ ਹੈ।
ਜੀ।
ਤੇ ਇੱਕ ਹੋਣ ਦੀ ਗੱਲ ਚੱਲੀ ਸੀ ਕੋਈ, ਇਸ ਕਰਕੇ ਧਿਆਨ ਦੇਣ ਦੀ ਲੋੜ ਹੈ। ਜੋ ਲੱਗਦਾ ਅੱਜ ਹੀ ਇਹਦੇ ਤੇ ਅਮਲ ਕਰ ਲੈਣਾ ਚਾਹੀਦਾ ਅਕਾਲੀ ਦਲ ਨੂੰ, ਬਿਨਾਂ ਕਿਸੇ ਦੇਰੀ ਤੋਂ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਪ੍ਰਵਾਨ ਕਰਨ, ਨਹੀਂ ਅਜਿਹਾ ਨਾ ਹੋਵੇ ਕਿ ਉਹਨਾਂ ਨੂੰ ਕੋਈ ਹੋਰ ਬੇਅਦਬੀ ਦਾ ਹੁਕਮ ਕੀਤੇ ਜਾਂਦੇ ਪ੍ਰਵਾਨ ਨਾ ਕਰਨ ਦੀ ਕੋਈ ਹੋਰ ਸਜ਼ਾ ਭੁਗਤਣੀ ਪਵੇ, ਕਿਉਂਕਿ ਜਿਹੜੇ ਸੁਧਾਰ ਲਹਿਰ ਵਾਲੇ ਨੇ ਤਾਜ਼ਾ ਤਾਜ਼ਾ ਮੈਮੋਰੈਂਡਮ ਦੇ ਕੇ ਆਏ ਨੇ ਕਿ ਤੁਸੀਂ ਉਹ ਲਾਗੂ ਕਰਵਾਓ ਜੀ ਫੈਸਲੇ, ਤੇ ਜੇ ਅਕਾਲ ਤਖਤ ਸਾਹਿਬ ਆਪਣੇ ਕੀਤੇ ਹੋਏ ਫੈਸਲਿਆਂ ਨੂੰ ਹੀ ਨਹੀਂ ਲਾਗੂ ਕਰਾਊਗਾ ਫਿਰ ਹੋਰ ਕੌਣ ਕਰਾਊਗਾ?
ਹੂੰ।
ਤੇ ਫਿਰ ਅਕਾਲੀ ਦਲ ਜਿਹੜੇ ਕਹਿੰਦੇ ਨੇ ਅਸੀਂ ਸਮਰਪਿਤ ਹਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ, ਅਸੀਂ ਅਕਾਲ ਤਖਤ ਸਾਹਿਬ ਦੇ ਜਥੇਦਾਰ ਦਾ ਹਰ ਹੁਕਮ ਮੰਨਦੇ ਹਾਂ, ਤੇ ਫਿਰ ਜੇ ਭਾਈ ਹੁਕਮ ਮੰਨਦੇ ਹੋ ਫਿਰ ਦੇਰੀ ਕਿਉਂ?
ਬਿਲਕੁਲ ਜੀ। ਹੂੰ। ਬਿਲਕੁਲ।
ਤੁਸੀਂ 20 ਦਿਨ ਵੀ ਲੈ ਲਏ, ਉਸ ਤੋਂ ਬਾਅਦ ਫਿਰ 12-15 ਦਿਨ ਲੰਘ ਗਏ, ਫਿਰ ਤੁਸੀਂ ਕਿਉਂ ਨਹੀਂ ਕਰ ਰਹੇ, ਉਹਨਾਂ ਦਾ ਕਹਿਣਾ ਕਿਉਂ ਨਹੀਂ ਮੰਨ ਰਹੇ? ਇਸ ਕਰਕੇ ਮੈਨੂੰ ਇਵੇਂ ਲੱਗਦਾ ਕਿ ਹੁਣ ਇਹਨਾਂ ਨੂੰ ਮੰਨਣਾ ਪਏਗਾ ਜੋ ਅੱਜ ਦਾ ਬੜਾ ਸਪਸ਼ਟ ਤੇ ਸਿੱਧਾ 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 ਸੰਕੇਤ ਦਿੱਤਾ ਹੈ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ।
ਬਿਲਕੁਲ
ਇਸ ਤੋਂ ਅੱਗੇ ਫਿਰ ਕੋਈ ਹੁਣ ਲੱਗ ਰਿਹਾ ਜੇਕਰ ਨਹੀਂ ਹਾਲੇ ਵੀ ਮੰਨਣਗੇ
ਜੀ।
ਫਿਰ ਕੋਈ ਹੋਰ ਫਿਰ ਹੋ ਸਕਦਾ ਇਸ ਦਾ ਕਿਤੇ ਅਕਾਲੀ ਦਲ ਨੂੰ ਤੇ ਸੁਖਬੀਰ ਬਾਦਲ ਨੂੰ ਸਾਹਮਣਾ ਨਾ ਕਰਨਾ ਪੈ ਜਾਵੇ।
ਬਿਲਕੁਲ, ਕਿਉਂਕਿ ਚੀਲਾ ਸਾਹਿਬ ਹੁਣ ਸੁਖਬੀਰ ਬਾਦਲ ਦੇ ਲਈ ਇਕੱਲਾ ਅਸਤੀਫਾ ਚੈਲੰਜ ਨਹੀਂ ਰਹਿ ਗਿਆ ਨਾ, ਕਿ ਦੂਜੇ ਪਾਸੇ ਜਿਸ ਤਰ੍ਹਾਂ ਹੁਣ ਅੰਮ੍ਰਿਤਪਾਲ ਹੋਰਾਂ ਦੇ ਵੱਲੋਂ ਜਿਹੜੀ ਪਾਰਟੀ ਬਣਾਈ ਜਾ ਰਹੀ ਹੈ ਤੇ ਦੂਜੇ ਪਾਸੇ ਐਲਾਨ ਇਹਨਾਂ ਦੇ ਵੱਲੋਂ ਕਰ ਦਿੱਤਾ ਗਿਆ, ਜਿਹੜੇ ਬਾਗੀ ਅਕਾਲੀ ਨੇ ਕਹਿੰਦੇ ਜੇਕਰ ਨਹੀਂ ਹੁੰਦਾ ਤਾਂ ਅਸੀਂ ਮਾਰਚ ਦੇ ਲਗਭਗ ਅਸੀਂ ਕੁਝ ਕਰ ਸਕਦੇ ਹਾਂ। ਕਿਤੇ ਨਾ ਕਿਤੇ ਲੱਗਦਾ ਨਹੀਂ ਕਿ ਸਿਆਸੀ ਭਵਿੱਖ ਜਿਹੜਾ ਸੁਖਬੀਰ ਬਾਦਲ ਦਾ ਹੁਣ ਖਤਰੇ ਦੇ ਵਿੱਚ ਹੈ ਜੀ?
ਮਨਦੀਪ ਜੀ, ਚਲੋ ਇਹ ਤਾਂ ਜੇ ਕਹਿਣਾ ਸਮੇਂ ਤੋਂ ਜਿਹੜੀ ਹੈਗੀ ਪਹਿਲੀ ਗੱਲ ਹੈ। ਅਕਾਲੀ ਦਲ ਜਿਹੜੇ ਨਵੇਂ ਬਣਦੇ ਰਹੇ ਨੇ, ਪੰਥਕ ਸ਼ਕਤੀਆਂ ਕਦੇ ਜਿਹੜੀ ਪੰਥਕ ਵੋਟ ਹੈ ਇੱਧਰ ਉੱਧਰ ਚੱਲਦੀ ਰਹੀ। ਆਪਾਂ ਨੇ ਦੇਖਿਆ ਕਿ 1999 ਚ ਵੀ ਜਦੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ 'ਚ ਜਦੋਂ ਚੋਣਾਂ ਉਹਨਾਂ ਨੇ ਲੜੀਆਂ ਸੀ ਲੋਕ ਸਭਾ ਦੀਆਂ, ਤੇ 9-10 ਜਿਹੜੇ ਉਹਨਾਂ ਦੇ 11 ਦੇ ਕਰੀਬ ਲੋਕ ਸਭਾ ਮੈਂਬਰ ਚੁਣੇ ਗਏ ਸੀ, ਜਿਨ੍ਹਾਂ 'ਚ ਚਾਹੇ ਉਹ ਅੰਮ੍ਰਿਤਪਾਲ ਸਿੰਘ ਨਹੀਂ ਸੀ, ਆਪਣਾ ਤਿੰਦਰਪਾਲ ਪਟਿਆਲੇ ਤੋਂ ਸੀ, ਬੀਬੀ ਬਿਮਲ ਕੌਰ ਖਾਲਸਾ ਜਦੋਂ ਉਦੋਂ ਰੂਪਨਗਰ ਹਲਕਾ ਹੁੰਦਾ ਸੀ, ਹੁਣ ਅਨੰਦਪੁਰ ਸਾਹਿਬ ਬਣ ਗਿਆ, ਬਠਿੰਡੇ ਤੋਂ ਬੀਬੀ ਬਿਮਲ ਕੌਰ ਖਾਲਸਾ ਦੇ ਜਿਹੜੇ ਸਹੁਰੇ ਸੀ
ਜੀ। ਜੀ। ਜੀ।
ਉਹ ਜਿਹੜੇ ਹੈਗੇ
ਜੀ
ਨੇ 34 ਸੀ, ਹੋਰ ਬਹੁਤ ਸਾਰੇ ਅਜਿਹੇ ਸੱਜਣ ਜਿਨ੍ਹਾਂ ਨੂੰ ਇੱਕ ਕਿਸਮ ਦੀਆਂ ਲਹਿਰਾਂ ਹੁੰਦੀਆਂ ਨੇ। ਆਪਾਂ ਦੇਖਿਆ ਹੀ ਹੈ ਆਮ ਆਦਮੀ ਪਾਰਟੀ ਦੀ ਕਿ ਜਿਹੜੇ ਵਿਅਕਤੀ ਬਹੁਤ ਸਾਰੇ ਸੱਜਣ ਇਹੋ ਜਿਹੇ ਨੇ ਐਮਐਲਏ ਬਣੇ ਹੋਏ ਜਿਹੜੇ ਸ਼ਾਇਦ ਕਦੇ ਆਪਣੇ ਪਿੰਡ ਦੇ ਪੰਚ ਜਾਂ ਸਰਪੰਚ ਵੀ ਨਾ ਬਣੇ ਹੋਣ, ਤੇ ਉਹ ਸਿੱਧੇ ਤੌਰ ਤੇ ਲੋਕਾਂ ਨੇ ਵੱਡੇ ਵੱਡੇ ਕੱਦਾਵਰ ਆਗੂਆਂ ਨੂੰ ਹਰਾ ਕੇ, ਜਦੋਂ ਲਹਿਰਾਂ ਚੱਲਦੀਆਂ ਨੇ ਫਿਰ ਚੱਲ ਜਾਂਦੀਆਂ ਨੇ।
ਬਿਲਕੁਲ।
ਇਹਨਾਂ ਲੋਕ ਸਭਾ ਚੋਣਾਂ 'ਚ ਵੀ ਦੋ ਥਾਵਾਂ ਤੇ ਆਪਾਂ ਦੇਖਿਆ, ਖਡੂਰ ਸਾਹਿਬ ਤੇ ਆਪਣਾ ਜਿਹੜਾ ਦੂਜਾ ਫਰੀਦਕੋਟ ਜਿੱਥੇ ਅੰਮ੍ਰਿਤਪਾਲ ਸਿੰਘ ਤੇ ਭਾਈ ਸਰਬਜੀਤ ਸਿੰਘ ਨੂੰ ਲੋਕਾਂ ਨੇ ਕਿੰਨੇ ਵੱਡੇ ਵੋਟਾਂ ਦੇ ਫਰਕ ਨਾਲ ਲਹਿਰ ਚੱਲੀ ਤਾਂ ਜਿੱਤ ਗਏ।
ਫਰੀਦਕੋਟ ਜੀ,
ਪਰ ਇਸ ਤੋਂ ਬਾਅਦ ਆਪਾਂ ਨਾਲ ਦੀ ਨਾਲ ਇਹ ਵੀ ਦੇਖਿਆ ਕਿ ਜਿਮਨੀ ਚੋਣਾਂ 'ਚੋਂ ਲਹਿਰਾਂ ਕਿਤੇ ਨਹੀਂ ਨਜ਼ਰ ਆਈਆਂ ਆਪਾਂ ਨੂੰ।
ਹੂੰ ਹੂੰ ਬਿਲਕੁਲ
ਜਿਹੜੀਆਂ ਬਰਨਾਲੇ, ਭਾਵੇਂ ਬਰਨਾਲਾ ਸੀ, ਭਾਵੇਂ ਜਿਹੜੀ ਦੂਜੀ ਥਾਵਾਂ ਤੇ ਚੋਣਾਂ ਹੋਈਆਂ ਨੇ, ਬਠਿੰਡੇ ਤੋਂ ਚੋਣ ਹੋਈ ਸੀ, ਬਾਬਾ ਬਕਾਲਾ ਤੋਂ ਚੋਣ ਹੋਈ ਸੀ, ਜਾਂ ਫਿਰ ਇੱਧਰ ਜਿਹੜਾ ਹੈਗਾ ਸੀ ਹੁਸ਼ਿਆਰਪੁਰ ਵਾਲੇ ਪਾਸੇ ਇੱਕ ਹਲਕਾ ਸੀ, ਉੱਥੋਂ ਜਿਹੜੀ ਚੋਣ ਹੋਈ ਸੀ, ਪਰ ਉਹਨਾਂ 'ਚ ਕਿਤੇ ਨਜ਼ਰ ਨਹੀਂ ਆਏ। ਹਾਲਾਂਕਿ ਉਮੀਦਵਾਰ ਹੈਗੇ ਸੀ ਪਰ ਨਹੀਂ ਲੋਕਾਂ ਨੇ ਮੂੰਹ ਲਾਇਆ। ਇਸ ਕਰਕੇ ਜਿਹੜੀ ਇਮੇਜ ਜਿਹੜੇ ਨਵੇਂ ਅਕਾਲੀ ਦਲ ਬਣ ਰਹੇ ਨੇ, ਹੋ ਸਕਦਾ ਹੈ ਕੋਈ ਲੋਕ ਚਲੇ ਜਾਣ, ਪਰ ਇੱਕ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਵਿਚਾਰਧਾਰਾ ਵਾਲੇ ਲੋਕ ਨੇ ਨਾ ਜੀ, ਜਿਹੜੇ ਖਾਸ ਕਰਕੇ ਜੇ ਆਪਾਂ ਕਹਿੰਦੇ ਜਿਹੜੇ ਬਾਦਲ ਨਾਲ ਜੁੜੇ ਹੋਏ ਲੋਕ ਨੇ, ਉਹਨਾਂ ਦੀ ਵਿਚਾਰਧਾਰਾ ਪਹਿਲਾਂ ਤੋਂ ਹੀ ਅਲੱਗ ਰਹੀ ਹੈ।
ਜੀ। ਹੂੰ
ਇਹ ਜਿਹੜੇ ਹੁਣ ਜਿਵੇਂ ਬਣਾ ਰਹੇ ਨੇ ਭਾਈ ਸਰਬਜੀਤ ਸਿੰਘ ਤੇ ਭਾਈ ਅੰਮ੍ਰਿਤਪਾਲ ਸਿੰਘ, ਸ਼੍ਰੋਮਣੀ ਅਕਾਲੀ ਦਲ ਸ੍ਰੀ ਅਨੰਦਪੁਰ ਸਾਹਿਬ ਉਹਨਾਂ ਨੇ ਬਣਾਉਣ ਦਾ ਐਲਾਨ ਕੀਤਾ ਹੈ।
ਜੀ
ਇਸ ਵਿਚਾਰਧਾਰਾ ਵਾਲਾ ਜਿਹੜੇ ਲੋਕ ਨੇ ਉਹ ਪਹਿਲਾਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਵਾਲੇ ਅਕਾਲੀ ਦਲ 'ਚ ਵੀ ਜੁੜੇ ਹੋਏ ਨੇ, ਅਕਾਲੀ ਦਲ ਨਾਲ ਜੁੜੇ ਹੋਏ ਨੇ, ਕਿਉਂਕਿ ਇਹ ਲੋਕ ਇਵੇਂ ਸਮਝਦੇ ਨੇ ਆਮ ਲੋਕ ਕਿ ਸ਼ਾਇਦ ਇਹ ਥੋੜ੍ਹੀ ਜਿਹੀਆਂ ਗਰਮ ਸੁਰਾਂ ਵਾਲੇ ਲੋਕ ਨੇ। ਤੇ ਜਿਹੜਾ ਅਕਾਲੀ ਦਲ ਦਾ ਜਿਹੜਾ ਹੈਗਾ ਠੀਕ ਹੈ, ਜਦੋਂ ਕਿਤੇ ਵੋਟ ਬੈਂਕ ਲਹਿਰਾਂ ਚੱਲ ਜਾਂਦੀਆਂ ਨੇ ਉਦੋਂ ਫਿਰ ਗਰਮ ਸੁਰਾਂ ਵਾਲਾ ਨਰਮ ਸੁਰਾਂ ਵਾਲੇ ਵੀ ਝੁਕ ਜਾਂਦੇ ਨੇ ਜੇ ਕਿਤੇ ਲਹਿਰਾਂ ਚੱਲਣ।
ਹੂੰ
ਅਦਰਵਾਈਜ਼ ਆਮ ਦਿਨਾਂ 'ਚ ਮੈਨੂੰ ਨਹੀਂ ਲੱਗਦਾ ਕੋਈ ਅਕਾਲੀ ਦਲ ਭਾਵੇਂ ਜਿੰਨੇ ਮਰਜ਼ੀ ਬਣੀ ਜਾਣ ਕਿ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈਗਾ ਨਾ, ਜਿਹਦਾ ਚੋਣ ਨਿਸ਼ਾਨ ਤੱਕੜੀ ਹੈ, ਮੇਨ ਅਕਾਲੀ ਦਲ ਤਾਂ ਉਹੀ ਰਹੂਗਾ।
ਜੀ ਜੀ
ਠੀਕ ਹੈ, ਲੀਡਰਸ਼ਿਪ ਬਦਲ ਸਕਦੀ ਹੈ, ਲੀਡਰ ਨੂੰ ਲੋਕ ਪ੍ਰਵਾਨ ਕਰਨ ਨੂੰ ਹਟ ਸਕਦੇ ਨੇ, ਜਿਵੇਂ ਹੁਣ ਪਿਛਲੇ 10 ਸਾਲਾਂ 'ਚ sukhbir singh badal ਬਾਰੇ ਆਪਾਂ ਨੇ ਦੇਖਿਆ। ਪਰ ਮੈਨੂੰ ਲੱਗਦਾ ਕਿ ਅਕਾਲੀ ਦਲ ਨੂੰ ਲਈ ਕੋਈ ਬਾਹਲਾ ਵੱਡਾ ਖਤਰਾ ਨਹੀਂ, ਇਹ ਤਾਂ ਲਗਾਤਾਰ ਪਹਿਲਾਂ ਵੀ ਬਣਦੇ ਰਹੇ ਨੇ, ਅਕਾਲੀ ਦਲ ਹਟਦੇ ਰਹੇ ਨੇ, ਬਣਦੇ ਰਹੇ।
ਹੂੰ
ਜਦੋਂ ਵਿਚਾਰਾਂ ਦਾ ਮਾਮਲਾ ਹੈ, ਕਿਸੇ ਨਾਲ ਨਹੀਂ ਵਿਚਾਰ ਮਿਲਦੇ ਤਾਂ ਹਰੇਕ ਲੋਕਤੰਤਰ ਹੈ, ਇੱਥੇ ਹਰ ਬੰਦਾ ਆਜ਼ਾਦ ਹੈ ਆਪਣੀ ਪਾਰਟੀ ਬਣਾਉਣ ਲਈ ਵੀ, ਆਪਣੀ ਗੱਲ ਕਹਿਣ ਲਈ ਵੀ।
ਜੀ
ਪਰ ਅਕਾਲੀ ਦਲ ਲਈ ਬਹੁਤਾ ਮੈਨੂੰ ਲੱਗ ਨਹੀਂ ਰਿਹਾ ਕਿ ਕੋਈ ਮੁਸ਼ਕਲ ਵਾਲੇ ਹਾਲਾਤ ਇਹ ਦਲ ਕੋਈ ਵਾਲਾ ਕੋਈ ਬਣੇਗਾ।
ਜੀ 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 ਚਲੋ ਸਾਹਿਬ, ਤੁਹਾਡਾ ਬਹੁਤ ਧੰਨਵਾਦ, ਤੁਸੀਂ ਕੀਮਤੀ ਚਰਚਾ ਸਾਂਝੀ ਕੀਤੀ।
ਜੀ ਬਹੁਤ ਧੰਨਵਾਦ ਮਨਦੀਪ ਜੀ।
ਧੰਨਵਾਦ।